ਵਿੱਚ ਰਹਿੰਦੇ ਸਾਂ ਤੇ ਬੱਸ ਇੱਕ ਆਉਂਦੀ ਸੀ, ਕਦੇ ਕਦੇ ਸਾਡੇ ਉਹ ਪਰੋਹਣੇ ਵੀ ਲਿਆਉਂਦੀ ਸੀ। ਤੇ ਖੇਡਦਿਆਂ ਹੋਇਆਂ ਨੂੰ ਪਰੋਹਣੇ ਦਿਸ ਪੈਂਦੇ ਸੀ, ਭੱਜੇ ਆਉਂਦੇ ਘਰ ਤੱਕ ਸਾਹ ਵੀ ਨਾ ਲੈਂਦੇ ਸੀ। ਉਹ ਬੀਬੀ ਬੀਬੀ ਆਪਣੇ ਪਰੋਹਣੇ ਤੁਰੇ ਆਉਂਦੇ ਆ, ਝੋਲੇ ਵਿੱਚ ਪਾ ਕੇ ਉਹ ਚੀਜ਼ੀ ਵੀ ਲਿਆਉਂਦੇ ਆ। ਭੱਜ ਭੱਜ ਮਾਂ ਨੇ ਸਮਾਨ ਇਕੱਠਾ ਕਰਨਾ, ਕਿਤੇ ਪਈ ਪੱਗ ਚੁੰਨੀ, ਕਿਤੇ ਪਿਆ ਪਰਨਾ। ਇੰਨੇ ਚਿਰ ਤਾਈਂ ਸੀ ਪਰੋਹਣੇ ਘਰੇ ਵੜਦੇ, ਸਤਿ ਸ੍ਰੀ ਅਕਾਲ ਸੀ ਸਾਰਿਆਂ ਨੂੰ ਕਰਦੇ, ਚਿੱਟੀਆਂ ਵੀ ਚਾਦਰਾਂ ਨੂੰ ਮੰਜੇ ਤੇ ਵਿਛਾਇਆ ਤੇ ਬੜੇ ਸਤਿਕਾਰ ਨਾਲ ਪਰੋਹਣਿਆਂ ਨੂੰ ਬਹਾਇਆ। ਘੜੇ ਵਿੱਚੋਂ ਦਿੱਤਾ ਪਾਣੀ ਭਰ ਕੇ ਗਲਾਸ ਜੀ। ਇਹਦੇ ਵਿੱਚ ਆਉਣਾ ਸਾਰਾ ਕੁਝ ਜੇ, ਉਹ ਸੇਵਾ ਵੀ ਆਉਣੀ ਜੇ, ਉਹ ਮੁਰਗੇ ਦਾਰੂ ਦੀ। ਮੈਂ ਸਾਰਾ ਪਰਤ ਨਹੀਂ ਰੱਖਿਆ, ਇਹ ਨਾ ਕਿਹਾ ਜੇ ਕਿ ਬੂਟਾ ਕਿੱਧਰ ਨੂੰ ਚੱਲਦਾ। ਘੜੇ ਵਿੱਚੋਂ ਦਿੱਤਾ ਪਾਣੀ ਭਰ ਕੇ ਗਲਾਸ ਜੀ, ਰਸਤੇ ਦੀ ਗਈ ਸਾਰੀ ਬੁੱਝ ਹੀ ਪਿਆਸ ਜੀ। ਤੇ ਥੋੜੇ ਜਿਹੇ ਪੈਸੇ ਬੀਬੀ ਮੁੱਠੀ 'ਚ ਫੜਾਏ ਸੀ, ਥੋੜੇ ਜਿਹੇ ਪੈਸੇ ਬੀਬੀ ਮੁੱਠੀ 'ਚ ਫੜਾਏ ਸੀ ਤੇ ਗੋਲੀ ਵਾਲੇ ਪੱਤੇ ਅਸੀਂ ਹੱਟੀਓਂ ਲਿਆਏ ਸੀ। ਤੇ ਸਾਰਿਆਂ ਨੇ ਰਲ ਮਿਲ ਖੁਸ਼ੀਆਂ ਮਨਾਈਆਂ ਨੇ, ਝੱਲਣ ਦੇ ਲਈ ਹੱਥ ਪੱਖੀਆਂ ਫੜਾਈਆਂ ਨੇ। ਖੌਰੇ ਕਿਹੜੇ ਅੰਦਰ ਸੀ ਬੀਬੀ ਆਈ ਰਾਖੇ, ਛੋਟਿਆਂ ਜਵਾਕਾਂ ਦੀ ਤਾਂ ਝੋਲੇ ਉੱਤੇ ਅੱਖ ਏ। ਤੇ ਦਾਦੀ ਬੈਠੀ ਚੁੱਲ੍ਹੇ ਕੋਲੇ ਚਾਹ ਧਰੀ ਜਾਂਦੀ ਏ, ਨਾਲ ਉਹ ਪਰੋਹਣਿਆਂ ਨਾਲ ਗੱਲਾਂ ਕਰੀ ਜਾਂਦੀ ਏ। ਮਾਰ ਕੇ ਖੰਗੂਰਾ ਦਾਦਾ ਆ ਬੈਠਾ ਕੋਲ ਏ, ਚੁੱਪ ਕਿਉਂ ਪਰੋਹਣਿਆ, ਕੋਈ ਗੱਲਬਾਤ ਬੋਲ। ਤੇ ਭਾਪੇ ਤਾਈਂ ਬੀਬੀ ਨੇ ਸੁਨੇਹਾ ਭੇਜ ਦਿੱਤਾ, ਭਾਪੇ ਤਾਈਂ ਬੀਬੀ ਨੇ ਸੁਨੇਹਾ ਭੇਜ ਦਿੱਤਾ ਏ, ਡੁੰਗ ਦਾ ਜੋ ਖੇਤ ਵਿੱਚ ਬਾਜਰੇ ਦਾ ਸਿੱਟਾ ਏ, ਚੜ੍ਹ ਗਿਆ ਚਾਅ ਤੇ ਉਹ ਛੇਤੀ ਘਰ ਆਇਆ ਏ। ਤੇ ਆਉਂਦਿਆਂ ਹੀ ਹੱਥ ਉਹਨੇ ਸਾਂਢੂ ਨਾਲ ਮਿਲਾਇਆ ਏ, ਸਤਿ ਸ੍ਰੀ ਅਕਾਲ ਛੋਟੀ ਸਾਲੀ ਨੇ ਬੁਲਾਈ ਏ। ਜੀਜੇ ਵੱਲ ਵੇਖ ਕੇ ਉਹ ਥੋੜਾ ਮੁਸਕਾਈ ਏ ਤੇ ਛਿੜ ਪਈਆਂ ਗੱਲਾਂ ਬਈ ਕਬੀਲਦਾਰੀ ਮੁੱਦੇ ਤੇ, ਤੇ ਪਰੋਹਣਿਆਂ ਦੀ ਅੱਖ ਹੁੰਦੀ ਕੁੱਕੜਾਂ ਦੇ ਖੁੱਡੇ। ਇਹ ਉਦੋਂ ਮਾਹੌਲ ਸੀ, ਅੱਜ ਵੀ ਚੱਲਦਾ ਪਿੰਡਾਂ 'ਚ, ਅੱਜ ਵੀ ਚੱਲਦਾ। ਛਿੜ ਪਈਆਂ ਗੱਲਾਂ ਬਈ ਕਬੀਲਦਾਰੀ ਮੁੱਦੇ ਤੇ, ਪਰੋਹਣਿਆਂ ਦੀ ਅੱਖ ਹੁੰਦੀ ਕੁੱਕੜਾਂ ਦੇ ਖੁੱਡੇ ਤੇ। ਸੁੱਖ ਸਾਂਦ ਪੁੱਛ ਭਾਪੇ ਆਖਿਆ ਅਖੀਰ ਤੇ, ਲਿਆ ਖਾਂ ਨੀ ਭਾਗਵਾਨੇ ਮੂਲੀਆਂ ਨੂੰ ਚੀਰ ਕੇ। ਤੇ ਇੰਨੀ ਗੱਲ ਆਖ ਬਾਪੂ ਕੱਚੇ ਕੋਠੇ ਵੜਿਆ ਤੇ ਦੇਸੀ ਦਾ ਲਿਆ ਕੇ ਜੱਗ ਮੇਜ਼ ਉੱਤੇ ਧਰਿਆ। ਆ ਵੀ ਜਵਾਨਾ, ਪਹਿਲਾਂ ਛਿੱਟ ਛਿੱਟ ਲਾਉਣੇ ਆ, ਛਿੱਟ ਛਿੱਟ ਲਾ ਕੇ ਫਿਰ ਮੁਰਗਾ ਬਣਾਉਣੇ ਆ। ਤਿੰਨਾਂ ਹੀ ਗਲਾਸਾਂ ਵਿੱਚ ਦਾਰੂ ਉਹਨੇ ਪਾਈ ਏ, ਦੋ ਉਹਨਾਂ ਆਪ ਇੱਕ ਬਾਪੂ ਨੂੰ ਫੜਾਈ ਏ। ਦੱਸ ਖਾਂ ਪਰੋਹਣਿਆ, ਇਹ ਕਿੰਨੀ ਕੁ ਚੰਗੀ ਏ, ਆਪ ਹੀ ਬਣਾਈ ਏ ਤੇ ਕਿਸੇ ਤੋਂ ਨਹੀਂ ਮੰਗੀ। ਤੇ ਮੂਲੀ ਖਾ ਕੇ ਥੋੜੀ ਜਿਹੀ ਪਰੋਹਣਾ ਪਿਆ ਬੋਲ ਏ, ਆਖਦਾ ਏ ਸਾਂਢੂ ਆਏ ਨਿਰਾ ਪਟਰੋਲ ਏ। ਤੇ ਰੱਖ ਕੇ ਗਲਾਸ ਬਾਪੂ ਮੁੱਛਾਂ ਜਿਹੀਆਂ ਚਾੜ੍ਹ ਕੇ, ਮੈਨੂੰ ਗੋਗੀਆ ਸਾਹਿਬ ਕਹਿੰਦੇ ਵੀ ਥੋੜਾ ਜਲਦੀ ਨਿਬੇੜ ਦਿਓ, ਮੈਂ ਤਾਂ ਕਾਹਲੀ ਕਰ ਰਿਹਾ। ਰੱਖ ਕੇ ਗਲਾਸ ਬਾਪੂ ਮੁੱਛਾਂ ਜਿਹੀਆਂ ਚਾੜ੍ਹ ਕੇ ਆਖਿਆ ਮੈਂ ਹਵੇਲੀ ਵਿੱਚੋਂ ਗੇੜਾ ਆਉਣਾ ਮਾਰ ਕੇ, ਇੰਨੇ ਚਿਰ ਤਾਈਂ ਖੇਤੋਂ ਸੀਰੀ ਘਰ ਆਇਆ। ਮੈਂ ਸਾਰੇ ਪਾਤਰ ਫਿੱਟ ਕੀਤੇ। ਇੰਨੇ ਚਿਰ ਤਾਈਂ ਖੇਤੋਂ ਸੀਰੀ ਘਰ ਆਇਆ ਏ, ਆਉਂਦਿਆਂ ਹੀ ਭਾਪੇ ਉਹਨੂੰ ਹੁਕਮ ਸੁਣਾਇਆ ਏ, ਲਿਆ ਖਾਂ ਜਵਾਨਾ ਇੱਕ ਮੁਰਗੇ ਨੂੰ ਕੱਢ ਕੇ, ਲਿਆਈਂ ਕੋਈ ਭਾਰੂ ਬਹੁਤੇ ਨਿੱਕਿਆਂ ਨੂੰ ਛੱਡ ਕੇ। ਤੇ ਤੇਜ਼ ਬੜਾ ਸੀਰੀ, ਉਹਨੇ ਮਿੰਟ ਨਹੀਂ ਲਾਇਆ ਏ ਤੇ ਮਿੰਟਾਂ ਦੇ ਵਿੱਚ ਉਹਨੇ ਮੁਰਗਾ ਬਣਾਇਆ ਏ। ਇੱਕ ਚੁੱਲ੍ਹੇ ਮੁਰਗਾ ਤੇ ਦੂਜੇ ਚੁੱਲ੍ਹੇ ਸਾਗ ਏ। ਤੇ ਪਿੰਡ ਦਿਆਂ ਲੋਕਾਂ ਦਾ ਇਹੀ ਤਾਂ ਰਿਵਾਜ ਏ।
ਵਾਹ ਜੀ ਵਾਹ।
ਇੱਕ ਚੁੱਲ੍ਹੇ ਮੁਰਗਾ ਤੇ ਦੂਜੇ ਚੁੱਲ੍ਹੇ ਸਾਗ ਏ, ਉਹ ਪਿੰਡ ਦਿਆਂ ਲੋਕਾਂ ਦਾ ਇਹੀ ਤਾਂ ਰਿਵਾਜ ਏ। ਨਾਲ ਦੇ ਜਵਾਕ ਮੈਨੂੰ ਸੱਦਣ ਨੂੰ ਆਏ ਨੇ, ਓਏ ਅੱਜ ਨਹੀਂ ਵੀ ਖੇਡਣਾ, ਮਾਸੇ ਰੜੀ ਆਏ ਨੇ।
ਅੱਜ ਨਹੀਂ ਵੀ ਖੇਡਣਾ, ਮਾਸੜ ਹੋਰੀਂ ਆਏ ਨੇ। ਤੇ ਫੇਰ ਚੁੱਲ੍ਹੇ ਕੋਲੋਂ ਸਾਡੀ ਉੱਠ ਗਈ ਵੀ ਦਾਦੀ ਏ, ਮਾਸੀ ਏ ਤੇ ਬੀਬੀ ਤਾਈਂ ਮਿਲ ਗਈ ਆਜ਼ਾਦੀ ਏ। ਸੁਣਾ ਖਾਂ ਨੀ ਛੋਟੀਏ ਕੋਈ ਗੱਲਬਾਤ ਘਰ ਦੀ, ਨਿੱਕੀ ਨਿੱਕੀ ਗੱਲ ਉੱਤੇ ਸੱਸ ਤਾਂ ਨਹੀਂ ਲੜਦੀ? ਤੇ ਉਹ ਕਹਿੰਦੀ, ਹੋਰਨਾਂ ਦੇ ਨਾਲੋਂ ਭੈਣੇ ਸੱਸ ਭੋਰਾ ਚੰਗੀ ਏ। ਹਰ ਇੱਕ ਅੱਗੇ ਮੇਰੀ ਕਰਦੀ ਨਾ ਭੰਡੀ ਏ, ਉਂਝ ਹਰ ਘਰ ਦੀ ਇਹੋ ਹੀ ਕਹਾਣੀ ਏ। ਤੇ ਜਿਹੋ ਜਿਹੀ ਵੀ ਹੈ ਹੁਣ ਬਦਲੀ ਨਾ ਜਾਣੀਏ, ਜਿਹੋ ਜਿਹੀ ਵੀ ਹੈ ਹੁਣ ਬਦਲੀ ਨਾ ਜਾਣੀਏ। ਤੇ ਲਓ ਜੀ, ਇਹਦਾ ਐਂਡ ਕੱਢਦੇ ਹਾਂ। ਮਿੱਠੇ ਚੌਲ ਦਹੀਂ ਨਾਲ ਸੇਵੀਆਂ ਬਣਾ ਲਈਆਂ, ਮੈਂ ਖਾਣੇ ਵੀ ਉਹੀ ਰੱਖੇ। ਮਿੱਠੇ ਚੌਲ ਦਹੀਂ ਨਾਲ ਸੇਵੀਆਂ ਬਣਾ ਲਈਆਂ, ਬਾਜਰੇ ਤੇ ਮੱਕੀ ਦੀਆਂ ਰੋਟੀਆਂ ਵੀ ਲਾਹ ਲਈਆਂ। ਮੂੰਹ ਨੇਰਾ ਹੋਇਆ ਤੇ ਸ਼ਾਮ ਜਦ ਪਈ ਏ, ਚਾਚੇ ਤੇ ਤਾਇਆਂ ਨੂੰ ਵੀ ਆਵਾਜ਼ ਮਾਰ ਲਈ। ਸਾਰਿਆਂ ਦੀ ਬੜੀ ਸੋਹਣੀ ਮਹਿਫਿਲ ਵੀ ਸੱਜ ਏ, ਖਾ ਲਓ ਜੀ ਰੋਟੀਆਂ, ਆਵਾਜ਼ ਗਈ ਵਾਜੇ। ਬੀਬੀ ਸਾਡੀ ਫੇਰ ਝੋਲਾ ਚੁੱਕ ਕੇ ਲਿਆਏ ਨੇ, ਸਾਰਿਆਂ ਨੂੰ ਫੇਰ ਉਹਨੇ ਕੇਲੇ ਵਰਤਾਏ ਨੇ। ਤੇ ਇਕੱਠੇ ਬਹਿ ਕੇ ਖਾਣ ਦਾ ਵੀ ਵੱਖਰਾ ਸਵਾਦ ਏ। ਅੱਜ ਵੀ ਉਹ ਸਾਰਾ ਕੁਝ ਉਵੇਂ ਮੈਨੂੰ ਯਾਦ ਏ। ਗੁਲਾਮੀ ਵਾਲੇ ਖੁਸ਼ੀ ਸੀ ਉਹ ਜ਼ਿੰਦਗੀ ਜਿਉਣ ਦੀ, ਤੇ ਤਾਂਘ ਬੜੀ ਰਹਿੰਦੀ ਸੀ ਪਰੌਣਿਆਂ ਦੇ ਆਉਣ ਦੀ, ਖੁਸ਼ੀ ਬੜੀ ਹੁੰਦੀ ਸੀ ਪਰੌਣਿਆਂ ਦੇ ਆਉਣ ਦੀ।
ਵਾਹ।